ਵੀਰੇ ਦੇਖ ਡਿਜ਼ਾਈਨ ਯਾਰ ਕੰਨ ਤੇ
ਇੱਧਰ ਅੰਦਰ ਆ ਜਾ, अंदर आया।
ਦਿਸੀ ਜਾਣਾ।
ਮਾਰ ਦੀਆਂ ਬਾਈ, ਡਿਜ਼ਾਈਨ ਦੇਖ ਕੰਨ ਤੇ ਕਿੰਨਾ ਸੋਹਣਾ ਬਣਾਇਆ ਵਾ ਹਨਾ ਬਾਈ।
ਹੂੰ।
ਗੱਡੀ ਗੱਡੀ ਤੇ ਵੀ ਭੱਜਦੀ ਆ, ਢਾਈ ਲੱਖ ਕੀਮਤ ਆ ਬਾਈ ਕਹਿੰਦਾ, ਤੇ ਸਿੰਗ ਇਦੂ ਵੀ ਲੰਮੇ ਉੱਠ ਜਾਂਦੇ ਆ।
सब गाड़ी पे भागते, गड्डी पे भागते।
ਸਾਰੀਆਂ ਭਾਈ ਦੇ।
ਸਾਰੀਆਂ ਭੱਜਦੀਆਂ ਗੱਡੀ ਤੇ।
एक कुछ भी नहीं।
ਕਰਜ਼ਾ ਕੁਰਜ਼ਾ ਨਹੀਂ ਹੋਤਾ ਆਪੇ? ਕੋਈ ਕਰਜ਼ਾ ਨਹੀਂ ਇੱਥੇ, ਵੀਹ ਵੀਹ ਕਿੱਲੇ ਵਾਲੇ ਤੇ ਕਰਜ਼ਾ ਨਾ।
लोन ही नहीं देने। ये कितने टाइम में गब ब्याई ब्याई कितने टाइम में हो जाती है?
भैंस
ਇਹ ਕਲਰ ਕਰਦੇ ਆ ਸ਼ੌਂਕ ਨੂੰ, ਸੋਹਣੇ ਲੱਗਦੇ ਆ। ਇਹ ਕਹਿੰਦੇ ਵੀ ਸਾਨੂੰ ਸੋਹਣ, ਜਿਵੇਂ ਆਪਣੀ ਕੇਅਰ ਕਰਦੇ ਆ ਉਸੇ ਤਰ੍ਹਾਂ, ਜਿਵੇਂ ਆਪਾਂ ਲੋਕ ਆਪਣੀ ਕੇਅਰ ਕਰਦੇ ਉਸੇ ਤਰ੍ਹਾਂ ਪਸ਼ੂਆਂ ਦੀ ਕੇਅਰ ਕਰਦੇ ਆ, ਉਹਨੂੰ ਸਾਂਭ ਸੰਭਾਲ ਕਰਦੇ ਆ ਤੇ ਉਹਨਾਂ ਨੂੰ ਸਜਾ ਕੇ ਰੱਖਦੇ ਆ। ਜਿਵੇਂ ਕਿ ਇਹ ਸਮਝਦੇ ਆ ਇਹ ਚੀਜ਼ ਨੂੰ ਵੀ ਇਹ ਜਾਨਵਰ ਨੇ ਰੋਜੀ ਰੋਟੀ ਨੂੰ ਕਮਾ ਕੇ ਦਿੰਦੇ ਆ। ओके, ये दूध कितना दे देती है?
सारा छः छः लीटर, पाँच पाँच लीटर देती।
दे और गाय?
इनके कान ऐसे फटे क्यों हैं?
नहीं, घर पे काटे वाले हो।
अच्छा, कान काट फटते क्यों है? क्लोज तो करी कोमल।
नहीं, वो डिजाइन निकाले वाले।
ਅੱਛਾ, ਇੱਕ ਮਿੰਟ ਦਿਖਾਈ ਵੀਰੇ।
अच्छा, काट कर इधर अंदर आया,
ਦੇਖ ਡਿਜ਼ਾਈਨ ਯਾਰ ਕੰਨ ਤੇ
ਦਿਸੀ ਜਾਣਾ।
अंदर आया।
ਮਾਰ ਦੀਆਂ ਬਾਈ, ਡਿਜ਼ਾਈਨ ਦੇਖ ਕੰਨ ਤੇ ਕਿੰਨਾ ਸੋਹਣਾ ਬਣਾਇਆ ਵਾ ਹਨਾ।
ਹੂੰ।
ਇਹ ਸਭੀ ਕੇ ਬਣਾਤੇ ਆਪ?
हाँ, सबके बने वाले।
ਸਾਰਿਆਂ ਦੇ ਬਣੇ ਵੇ। ਦਿਖਾ ਤੇ ਕੋਮਲ ਕਲੋਜ਼ ਤੋਂ ਡਿਜ਼ਾਈਨ।
अब इसके इसके दूध छुटे बाद।
ਤੇ ਜੇ ਇਹਨਾਂ ਨੂੰ ਹੱਥ ਲਗਾਉਣਾ ਚਾਹੀਏ,
ਅਜੇ ਬਣਾਉਣਾ।
मेरी बात सुनना,
ਮਾਰੇਂਗੇ?
ਸਾਡਾ ਬਗਲ ਗੱਲ ਤਾਂ ਸੁਣੋ,
नहीं मारते।
एक मिनट मेरी बात सुनना।
बोलो।
देखिए, आप जब इनके कान काटते हो तो इनको दर्द नहीं महसूस होता?
नहीं होता, बीमार नहीं गिरते बाद में।
ਬਿਮਾਰ ਨਹੀਂ ਹੁੰਦੇ। ਇਹ ਕਹਿੰਦੇ ਵੀ ਤਾਂ ਕੱਟਦੇ ਆ ਵੀ
हाँ,
ओके,
ਮੁੜ ਕੇ ਬਿਮਾਰ ਨਹੀਂ ਹੁੰਦਾ ਪਸ਼ੂ ਸਾਡਾ। ਬਿਲਕੁਲ ਨਹੀਂ ਹੁੰਦੇ ਬਿਮਾਰ।
बिल्कुल बीमार नहीं होते।
ये बचपन से काटते।
ਅੱਛਾ ਠੀਕ ਹੈ। ਤੇ ਗਾय ਕਿਤਨਾ ਦੇਤੀ? ਉਹ ਵੀ ਛੇ ਲੀਟਰ, ਛੇ ਛੇ ਲੀਟਰ।
और छः छः लीटर।
ਵੱਧ ਤੋਂ ਵੱਧ ਸਿੰਗ ਕਿੰਨੇ ਵੱਧ ਜਾਂਦੇ ਇਹਦੇ, ਲੰਬਾਈ ਕਿੰਨੀ ਹੋ ਜਾਂਦੀ
उतनी लंबाई कितनी
क्या बोले?
लंबाई कितनी चल जाती सींग की?
इसकी इनके इतने बढ़ते, अब उससे ज़्यादा नहीं बढ़ते।
ਬਸ ਇਤਨੀ।
उससे ही बड़ी जाती है।
हाँ, उतने ही बड़े होते हैं।
ਉਹ ਤੋਂ ਹੀ ਵੱਡੇ ਜਾਂਦੇ। ਕੋਲ ਕਲੋਜ਼ ਮਾਰੀ ਜੂਮ,
हम्म
अब इसके छोटे, अब उससे हाइट
ਹੂੰ।
ਉਹ ਤੋਂ ਹੀ ਵੱਡੇ ਵੱਡੇ ਨਿਕਲੇ।
बढ़ती ना, हाइट बढ़ती बढ़ती वो बढ़।
हाँ ठीक है ठीक है। ते हाइट इतनी होती है इनकी सभी की।
हम्म हाइट ही जीती है।
ਝੋਟਾ ਨਹੀਂ ਰੱਖਿਆ ਵਿੱਚ
हाँ, पकड़ भी
खाते क्या है? ਕੜਵੀ, ਮਤਲਬ ਉਹ ਕੜਵੀ ਬਾਈ, ਉਹ ਦੂਜਾ ਆਪਣਾ ਜਿਹੜਾ
ਕਮਾਦ ਕਮਾਦ।
ਕਿੰਨੇ ਮੂੰਹ
ਕਮਾਦ ਦਾ ਜਿਹੜਾ ਉੱਪਰਲਾ ਹੁੰਦਾ ਉਹ ਕੱਟ ਕੇ ਪਾਉਂਦੇ। ਔਰ ਵੀ ਕੁਛ ਡਾਲਤੇ, ਕੜਵੀ ਡਾਲਤੇ?
की कर भी गन्ना है साल की।
ਗੰਨਾ, ਸੁੱਕੀ ਕੜਵੀ। ਕੜਵੀ ਹੋਰ ਚੀਜ਼ ਹੈ। ਅੱਛਾ,
ਇਹ ਕਿਤਨੇ ਲੀਟਰ ਦੁੱਧ ਦੇਤੀ ਹੈ?
ਛੇ ਛੇ, ਚਾਰ ਚਾਰ ਦਿੰਦੀ ਹੈ।
इसको चार चार पहला नहीं,
इसकी कीमत कितनी है लगभग?
ਕੀਮਤ
ढाई लाख रुपए।
है ढाई लाख।
ਢਾਈ ਲੱਖ ਕੀਮਤ ਹੈ ਇਸਕੀ।
गाड़ी पे भागते हो।
ਗਾੜੀ पे ਵੀ ਭਾਗਤੀ ਹੈ ਬਾਈ।
हाँ, गाड़ी पे भागते,
ਗੱਡੀ ਗੱਡੀ ਤੇ ਵੀ ਭੱਜਦੀ ਆ। ਢਾਈ ਲੱਖ ਕੀਮਤ ਆ ਬਾਈ ਕਹਿੰਦਾ, ਤੇ ਸਿੰਗ ਇਦੂ ਵੀ ਲੰਮੇ ਉੱਠ ਜਾਂਦੇ ਆ।
सब गाड़ी पे भागते, गड्डी पे भागते।
ਸਾਰੀਆਂ ਭਾਈ ਦੇ।
ਸਾਰੀਆਂ ਭੱਜਦੀਆਂ ਗੱਡੀ ਤੇ।
एक नंबर मारे वाले सबने
ਗੱਡੀ ਤੇ ਕਿਵੇਂ?
ਕਹਿੰਦਾ ਨੰਬਰ ਜਿੱਤੇ ਵੇ ਗੱਡੀਆਂ ਭੱਜਦੀਆਂ, ਇਹ ਰੇਸਾਂ ਭੱਜਦੀਆਂ।
ਅੱਛਾ, ਅਰੇ
रनिंग किए।
ਹਾਂ,
ਫਸਟ ਪ੍ਰਾਈਜ਼ ਆ ਸਾਰੀਆਂ।
हाँ,
ਪ੍ਰਾਈਜ਼ ਜਿੱਤੇ। ਜੇ ਕੋਈ ਬਾਈ ਚਾਂਸ ਬਾਈ ਤੈਨੂੰ ਵੀ ਸੇਲ ਵੀ ਕਰਤੇ ਹੋ ਆਪ?
नहीं, सेल नहीं करते, खाली भी दूध का धंधा है।
ਕਰਤੇ ਨਹੀਂ। ਅੱਛਾ, ਦੁੱਧ ਹੀ ਆ।
ਦੁੱਧ ਪਾਉਂਦੇ
ਢਾਈ ਢਾਈ ਲੱਖ ਦੀਆਂ ਮੱਝਾਂ ਸੇਲ ਨਹੀਂ ਕਰਦੇ। ਮਤਲਬ ਕਿ ਬੰਦੇ ਆਪਾਂ ਨੂੰ ਆਪਾਂ ਦਿਖਾਵੇ 'ਚ ਬੜੇ ਵੇ ਆ ਬਹੁਤ। ਇਹ ਸਿੰਪਲ ਜੇ ਬੰਦੇ ਆ। ਇੰਨੇ ਮਹਿੰਗੇ ਮਹਿੰਗੇ ਪਸ਼ੂ ਆਪਣੇ ਘਰ 'ਚ ਇੱਕ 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 ਪਸ਼ੂ ਰਹਿ ਗਿਆ, ਇੱਕ ਇੱਕ ਰਹਿ ਗਿਆ, ਉਹ ਵੀ ਸੱਠ ਸੱਤਰ ਹਜ਼ਾਰ ਦੀ ਮੱਝ ਆ, ਢਾਈ ਢਾਈ ਲੱਖ
ਆ ਘਰ ਆ ਦਿਖਾ।
ये चरने कुछ नहीं देते, बन के रहते।
ਦੀਆਂ। ਹਾਂ, ਦੁੱਧ ਹੀ ਦੁੱਧ ਹੀ ਆ ਕੱਲਾ ਇਹਨਾਂ ਦਾ ਕਾਰੋਬਾਰ।
नहीं, बंद के
दूध से काम चल जाता है, गुजारा?
बस की बात।
दूध से गुजारा चल जाता है?
तो चल जाता, सब चल जाता, सब।
सभी चल जाता है। बच्चे वगैरह पढ़ जाते अच्छे? और का खर्चा आपका कम होगा यहाँ पे? क्या कैसे रहते हो आप?
वह रात में वहाँ पे रहते तीन में
ਅੱਛਾ, ਉੱਥੇ ਟੀਨ ਆ ਬਾਈ, ਉਹ ਟੀਨਾਂ 'ਚ ਰਹਿੰਦਾ, ਇਹ ਦਿਖਾਵੇ 'ਚ ਨਹੀਂ ਪਏ ਵੇ।
सवेरे या टाइम में या क्या
ਹੂੰ ਟੀਨਾ ਉਹ 'ਚ ਰਹਿੰਦਾ ਤੇ ਪਸ਼ੂ ਦੇਖ ਲਓ ਕਿੰਨੇ ਕਿੰਨੇ ਮਹਿੰਗੇ ਆ।
गर्मी होती है।
ਆਪਾਂ ਦਿਖਾਵੇ ਦੇ ਪੱਟੇ ਪਏ ਬਾਈ ਫੋਕਰਪੁਣੇ 'ਚ ਇਹ ਆ।
ਸਹੀ ਗੱਲ ਆ ਬਈ।
ਤੇ ਬਾਕੀ ਬਾਈ ਤੁਹਾਨੂੰ ਇੱਕ ਨਵੀਂ ਚੀਜ਼, ਅਸੀਂ ਤਾਂ ਇੱਧਰ ਆਏ ਸਾਨੂੰ ਪਤਾ ਨਹੀਂ ਸੀ, ਦਿਖਾਈ ਆ ਤੇ ਦੇਖਿਓ ਜੇ ਤੁਹਾਨੂੰ ਲੱਗੀ ਕੋਈ ਨਵੀਂ ਚੀਜ਼ ਹੈ, ਵਿਊ ਵਧੀਆ ਤੁਹਾਨੂੰ ਨਵੀਂ ਕੋਈ ਦਿਖਾਈ ਆ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ।
ਬਈ ਇਹਨਾਂ ਦੇ ਆ- ਇਹਨਾਂ ਬਾਈ ਨੂੰ ਬਾਈ ਨੂੰ ਇਹ ਪੁੱਛਿਆ, ਉਹ ਉਹਨਾਂ ਦੇ ਸਿੰਗਾਂ ਤੇ ਬਈ ਕਿਵੇਂ ਚੜ
ਹਾਂਜੀ ਹਾਂ, ਸਿੰਗਾਂ ਤੇ ਬਈ ਜਿਹੜੇ ਉਹ ਚੜਾਏ ਹੋਏ ਆ, ਦਿਖਾਈ ਘੁੰਮਣ ਜੂਮ ਮਾਰੀ।
ਪਿੱਤਲ ਦੇ।
ਪਿੱਤਲ ਕਾ ਉਹ क्या चढ़ाया हो उसको?
वो बनाए वाले इसके
वो आप बनाते हो?
ਸ਼ੌਂਕ ਸੇ।
नहीं, अभी कर लाते हम।
लेकर आते हैं, डाल देते हैं।
हाँ, लेकर आते ठोकते हम। हाँ, अच्छी दिखती जरा
क्यों डालते हो वो? अच्छे
ਸੋ ਵਾਸਤੇ,
ਸੁੰਦਰ
दिखते हैं, ਸੁੰਦਰ ਦਿਖਦੇ, ਕਹਿੰਦਾ
तो।
ਸੋ ਵਾਸਤੇ
ਸੋਹਣੀ ਲੱਗਦੀ ਆ, ਪਸ਼ੂਆਂ ਨੂੰ ਵੀ ਸ਼ਿੰਗਾਰ ਕੇ ਰੱਖਦੇ ਆ ਕੁੱਲ ਮਿਲਾ ਕੇ।
अच्छी दिखती है।
ਠੀਕ ਹੈ, ਠੀਕ ਹੈ।
ਤੇਰੀ ਫਿਲਮ ਬਣਦੀ ਹੈ।
ਇੱਥੇ ਨਾਈਟ को यहीं पे होते हैं?
नाइट पे यहाँ पे दे वापिस जाते।
ਡੇ ਨਾਈਟ। ਅਗਰ ਬਾਰਿਸ਼ होती है तो ਫੇਰ ਟੀਨਾਂ ਤੇ ਜਿੱਥੇ ਤੁਸੀਂ ਪੈਂਦੇ ਆ, ਮੀਂਹ ਆਉਂਦਾ ਤਾਂ ਉੱਥੇ ਪਸ਼ੂ ਕਰ ਦਿੰਦੇ, ਨਹੀਂ ਆਪ ਪੈਂਦੇ ਆ।
ਵੱਧ ਤੋਂ ਵੱਧ ਦੁੱਧ, ਵੱਧ ਤੋਂ ਵੱਧ ਦੁੱਧ ਕਿੰਨਾ ਦੇ ਦਿੰਦੀਆਂ ਇਹ?
हाँ, पचास एक लीटर।
ਨਾ
ਨਹੀਂ ਨਹੀਂ, ਇੱਕ ਮੱਝ ਕਿੰਨੇ ਹੀ ਦਿੰਦੀ ਹੈ?
एक चार, ये चार चार दे दी।
ਚਾਰ ਚਾਰ ਦਿੰਦੀ ਆ, ਪੰਜਾਹ ਸੱਠ ਲੀਟਰ ਹੋ ਜਾਂਦਾ ਕਹਿੰਦਾ ਦੁੱਧ, ਤੇ ਦਿਹਾੜੀ ਵਧੀਆ ਪੈਂਦੀ ਆ, ਗੁਜ਼ਾਰਾ ਵਧੀਆ ਚੱਲਦਾ, ਸੌਖੇ ਆ।
ਪਹਿਲਾਂ ਨੇ
ਕਰਜ਼ਾ ਕੁਰਜ਼ਾ ਨਹੀਂ ਹੋਤਾ ਆਪੇ?
नहीं, कुछ भी नहीं।
ਕੋਈ ਕਰਜ਼ਾ ਨਹੀਂ ਇੱਥੇ, ਵੀਹ ਵੀਹ ਕਿੱਲੇ ਵਾਲੇ ਤੇ ਕਰਜ਼ਾ ਨਾਲ
ਲੋਨ ਹੀ ਲੈਂਦੇ ਆ।
ਤੇ ਜਿਹੜਾ ਗੋਹਾ ਹੁੰਦਾ ਵਾ, ਇਹਦੀਆਂ ਪਾਥੀਆਂ ਵੀ ਪੱਥਦੀ ਹੈ?
ਲੋਨ ਲੈਂਦੇ ਆ।
नहीं,
ਪਾਥੀ ਨਹੀਂ, ਕਿਆ ਕਰਦੇ?
गोबर का क्या करते हो?
गोबर का बिकता, हाँ बिक जाता ता पाँच छः हजार में।
हाँ, बिक जाता है? <clears throat> कितने को? <clears throat> कितना क्विंटल?
ਪੰਜ ਛੇ ਹਜ਼ਾਰ ਮੈਂ Quintal,
tractor
hectare कितना होता है?
ਕੁਇੰਟਲ,
हाँ, पाँच एक पाँच ट्रैक्टर होते।
क्विंटल हूँ।
ਕਿਲੋ ਕਿਲੋ ਪੰਜ ਛੇ ਰੁਪਏ
किलो किलो नहीं, किलो नहीं, tractor है ना हवा
Okay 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 okay.
ਇੱਕ ਟਰਾਲੀ,
बड़ी ट्रेली ट्रेली
ਟਰਾਲੀ, ਟਰਾਲੀ
ਹਾਂ,
ਟਰਾਲੀ ਹੁੰਦੀ ਆ ਇੱਕ ਬਣੀ ਵੀ,
बड़ी
ਛੇ ਹਜ਼ਾਰ ਦੀ ਇੱਕ ਟਰਾਲੀ।
ਉਹ ਵੇਚਦੇ, ਦੁੱਧ ਵੀ ਵੇਚਦੇ ਆ ਜਾਣੀ ਦੀ।
बड़ी बड़ी।
ये जो जो छोटे बछड़े कितने साल में तैयार हो जाते हैं, मतलब कि बच्चा देने के लिए?
ये ये एक साल का है।
ये साल का है। जब फर्स्ट टाइम बच्चा देता है तो एज कितनी होती है इसकी?
हम्म, अभी का बड़ा हो गया
नहीं, जब ये अ, बड़ा होगा, बच्चा देगा तो कितनी एज होगी?
ਝੋਟੀ ਦੀ ਬਦੋ।
ये।
ਭੈਂਸ ਭੈਂਸ ਭੈਂਸ
ये कितने टाइम में गब ब्याई ब्याई कितने टाइम में हो जाती है?
ये हाँ,
ਚੱਪ ਐ ਤੇਰਾ।
ਇਹ ਵਿਆਹੀ ਕਹਿੰਦੇ ਆ ਇਹ।
हाँ, ਵਿਆਹ ਕਹਿੰਦੇ ਆ।
ਅੱਛਾ, ਵਿਆਹ ਹੀ ਕਹਿੰਦੇ
ਹਾਂ,
हाँ, कितने टाइम में हो जाती है?
ਹੈਂ।
दो तीन टाइम।
ਹਾਂ,
ਹੋਰ ਹੀ ਉਹ
ਦੋ ਤਿੰਨ ਸਾਲ ਮੈਂ
ਤਿੰਨ ਕੁ ਸਾਲ ਚ ਵਿਆਹੀ ਹੋ ਜਾਂਦੀ ਕਹਿੰਦਾ ਬਾਈ।
ਬੋਲਦਾ।
ਚਲੋ ਹੋਰ ਕੁਛ ਪੁੱਛ
ਚੱਲ ਕੋਈ ਨਹੀਂ।
ਇਹ ਕਹਿੰਦੇ ਐਂ ਹੁੰਦੇ ਆ ਵਿਆਹੀ।
ਪੁੱਛ ਲੈਂਦੇ।
ਬਾਕੀ ਬਾਈ ਮੇਨ ਇਹੀ ਸੀ।
वो महीने भर का है, वो महीने भर के, महीना महीना
ਹੂੰ, ਉਹ ਮਹੀਨੇ ਦਾ।
ਉਹ ਲੱਗਦੇ ਨਹੀਂ, ਵੇਖ ਲਓ ਐ
होगा,
ਹਾਂ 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 ਹਾਂ,
ਜਿੱਦਾਂ ਪੰਜਾਬ ਦੀਆਂ ਹੁੰਦੀਆਂ।
एक महीना होगा।
ਉਹਨਾਂ ਦੇ ਸਿੰਘ ਕਿਸ ਤਰ੍ਹਾਂ ਹੋ ਜੂਗੀ?
ਮਹੀਨਾ ਮਹੀਨਾ ਹੋ ਗਿਆ। ਸੋ ਬਾਈ ਇਹ ਦਿਖਾਉਣ ਦਾ ਕਾਰਨ ਤੁਹਾਨੂੰ ਇਹੀ ਸੀ ਵੀ ਆਪਾਂ ਤਾਂ ਇੱਧਰ ਆਏ ਸੀ, ਵੈਸੇ ਹੀ ਬਾਈ ਹੁਣੀ ਮਿਲ ਗਏ, ਕਹਿੰਦੇ ਉੱਧਰ ਜਾਣਾ, ਚਲੋ ਬਲੌਗ ਬਣ ਗਿਆ ਤੇ ਗਾਂਹ ਆਪਾਂ ਪਸ਼ੂ ਦੇਖ ਲਏ ਤੇ ਪਸ਼ੂਆਂ ਤੁਹਾਨੂੰ ਜਾਣਕਾਰੀ ਵੀ ਤੇ ਬਾਕੀ ਵੀ ਸਿੰਪਲ ਤੇ ਸਾਦੀ ਲਾਈਫ ਆ, ਸੌਖੇ ਆ ਲੋਕ।
ਹੂੰ ਹੂੰ ਮੇਨ ਕਰਜ਼ਾ ਨਹੀਂ ਇਹਨਾਂ ਸਿਰ।
ਆਪਣੇ ਕੋਲੇ ਵੀਹ ਵੀਹ ਕਿੱਲੇ ਵਾਲੇ ਨੇ, ਹਾਂ, ਕਰਜ਼ਾ ਕੋਈ ਨਹੀਂਗਾ, ਸਿੰਪਲ ਬੰਦੇ ਆ ਤੇ ਢਾਈ ਢਾਈ ਲੱਖ ਦੀਆਂ ਮੱਝਾਂ, ਕੁਛ ਨਹੀਂ, ਆਪ ਟੀਨਾਂ 'ਚ ਪੈਂਦੇ, ਜੇ ਮੀਂਹ ਆਉਂਦਾ ਤਾਂ ਪਸ਼ੂ ਉੱਧਰ ਕਰ ਦਿੰਦੇ ਆ ਵਿੱਚੇ ਨਾਲ ਹੀ।
ਹੂੰ ਹਾਂ, ਆਪ ਹੀ ਉੱਠ।
ਇਹ ਹੁੰਦੀ ਆ ਵੀ ਦਿਖਾਵੇ 'ਚ ਨਹੀਂ ਪਏ, ਦਿਖਾਵਾ ਬੰਦੇ ਨੂੰ ਮਾਰਦਾ। ਸੋ ਜੋ ਤੁਹਾਨੂੰ ਮੈਸੇਜ ਜਾਂ ਵੀਡੀਓ ਜਾਂ ਸਾਡਾ ਬਲੌਗ ਵਧੀਆ ਲੱਗਿਆ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।